ਦੋਸਤੋ, ਪਿਛਲੇ 2 ਕੁ ਦਿਨਾਂ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ, ਜਿਹਨੇ ਮੇਰੇ ਦਿਮਾਗ ਦੇ ਵਿੱਚ ਕਈ ਸਾਰੇ ਸਵਾਲ ਪੈਦਾ ਕਰ ਦਿੱਤੇ ਨੇ। ਉਹ ਵੀਡੀਓ ਇਹ ਆ ਕਿ ਇੱਕ ਸਵਿਫਟ ਕਾਰ ਦੇ ਵਾਲਾ ਸੰਗਰੂਰ ਦੇ ਧੂਰੀ ਰੋਡ ਤੋਂ ਇੱਕ ਚਾਹ ਦਾ ਖੋਖਾ ਏ, ਚਾਹ ਦੇ ਖੋਖੇ ਤੋਂ ਇੱਕ ਭੱਠੀ ਚੁੱਕ ਕੇ ਲੈ ਗਿਆ ਤੇ ਇੱਕ ਸਿਲੰਡਰ ਚੁੱਕ ਕੇ ਆਪਣੀ ਗੱਡੀ ਦੇ ਵਿੱਚ ਰੱਖ ਕੇ ਲੈ ਗਿਆ, ਜਿਹਦੇ ਤੇ ਕਾਫੀ ਜ਼ਿਆਦਾ ਚਰਚਾ ਹੋ ਰਹੀ ਆ। ਲੋਕ ਉਸ ਸਵਿਫਟ ਕਾਰ ਵਾਲੇ ਨੂੰ ਕਾਫੀ ਜ਼ਿਆਦਾ ਲਾਹਨਤਾਂ ਪਾ ਰਹੇ ਨੇ ਕਿ ਇੱਕ ਅਮੀਰ ਬੰਦਾ ਹੋ ਕੇ ਕਾਰਾਂ ਰੱਖ ਕੇ ਇੱਕ ਗਰੀਬ ਦਾ ਸਿਲੰਡਰ ਤੇ ਉਹਦੀ ਭੱਠੀ ਚੋਰੀ ਕਰਕੇ ਲੈ ਗਿਆ, ਇੱਕ ਗਰੀਬ ਦਾ ਉਹਨੇ ਰੁਜ਼ਗਾਰ ਖੋਹ ਲਿਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇਹ ਗੱਲ ਠੀਕ ਆ, ਉਸ ਸਵਿਫਟ ਵਾਲੇ ਨੂੰ ਲਾਹਨਤਾਂ ਜਿੰਨੀਆਂ ਪਾਈਆਂ ਜਾਣ ਉਨੀਆਂ ਹੀ ਘੱਟ ਆ। ਚੋਰੀ ਕੋਈ ਵੀ ਕਰਦਾ, ਚੋਰੀ ਕਰਨਾ ਮਾੜੀ ਗੱਲ ਆ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਕਿ ਕੀ ਇਹ ਪਹਿਲੀ ਵਾਰ ਹੋਇਆ ਕਿ ਕਿਸੇ ਗਰੀਬ ਦੀ ਚੋਰੀ ਕਿਸੇ ਅਮੀਰ ਨੇ ਪਹਿਲੀ ਵਾਰ ਕੀਤੀ ਆ? ਮੈਨੂੰ ਤਾਂ ਲੱਗਦਾ ਜਿਹੜੇ ਗਰੀਬ ਨੇ ਉਹਨਾਂ ਦੀ ਚੋਰੀ ਹਰ ਰੋਜ਼ ਅਮੀਰਾਂ ਦੁਆਰਾ ਕੀਤੀ ਜਾਂਦੀ ਆ। ਉਹ ਕਿਵੇਂ? ਉਹ ਐਵੇਂ ਕਿ ਜਦੋਂ ਅਸੀਂ ਸਵੇਰ ਉੱਠਦੇ ਹਾਂ, ਸਵੇਰ ਤੋਂ ਲੈ ਕੇ ਜਿਹੜਾ ਅਸੀਂ ਬਰੱਸ਼ ਕਰਦੇ ਹਾਂ ਤੇ ਸ਼ਾਮ ਦੇ ਸੌਣ ਤੱਕ ਦਿਨ ਵਿੱਚ ਅਸੀਂ ਜਿੰਨੀਆਂ ਵੀ ਚੀਜ਼ਾਂ ਵਰਤਦੇ ਹਾਂ, ਉਹਨਾਂ ਸਾਰੀਆਂ ਹੀ ਚੀਜ਼ਾਂ ਦੁਆਰਾ ਜਿਹੜੀਆਂ ਅਸੀਂ ਵੱਖ-ਵੱਖ ਕੰਪਨੀਆਂ ਤੋਂ ਲਈਆਂ ਹੁੰਦੀਆਂ, ਅਮੀਰ ਬੰਦਿਆਂ ਦੀਆਂ ਕੰਪਨੀਆਂ ਹੁੰਦੀਆਂ, ਉਹਨਾਂ ਤੋਂ ਅਸੀਂ ਜਿਹੜੀਆਂ ਚੀਜ਼ਾਂ ਲਈਆਂ, ਉਹਨਾਂ ਦੁਆਰਾ ਸਾਡੀ ਹਰ ਰੋਜ਼ ਅਮੀਰ ਹੀ ਲੁੱਟ ਕਰਦੇ ਆ। ਗਰੀਬ ਬੰਦਾ ਗਰੀਬ ਬੰਦੇ ਦੀ ਓਨੀ ਜ਼ਿਆਦਾ ਲੁੱਟ ਨਹੀਂ ਕਰਦਾ ਜਿੰਨਾ ਇੱਕ ਅਮੀਰ ਬੰਦਾ ਗਰੀਬ ਦੀ ਲੁੱਟ ਕਰਦਾ। ਦੇਖੋ, ਜਿਵੇਂ ਸਾਨੂੰ ਉਹਨਾਂ ਨੇ ਕੋਈ ਚੀਜ਼, ਇੱਕ ਐਗਜ਼ਾਮਪਲ ਲੈ ਲਈਏ ਪਾਣੀ ਦੀ ਬੋਤਲ ਦੀ। ਪਾਣੀ ਦੀ ਬੋਤਲ 1-2 ਰੁਪਏ ਵਿੱਚ ਤਿਆਰ ਕਰਕੇ ਸਾਨੂੰ 20 ਰੁਪਏ ਦੀ ਉਹ ਵੇਚਦੇ ਆ, ਕਿਉਂਕਿ ਉਹ ਤੇ ਕੰਪਨੀ ਦਾ ਲੇਬਲ ਲੱਗ ਗਿਆ ਕਿਸੇ ਨਾ ਕਿਸੇ ਕੰਪਨੀ ਦਾ। ਹੁਣ ਤੁਹਾਡੇ ਜਿਹੜਾ ਪਾਣੀ ਆ ਉਹ ਸਾਡਾ ਏ, ਸਾਡੀ ਧਰਤੀ ਦਾ ਕੁਦਰਤੀ ਸੋਮਾ ਏ ਪਾਣੀ। ਕੁਦਰਤੀ ਸੋਮੇ ਦੁਆਰਾ ਅਸੀਂ ਪਾਣੀ ਜਿਹੜਾ ਪ੍ਰਾਪਤ ਕਰਦੇ ਹਾਂ ਤੇ ਉਹ ਪਾਣੀ ਵੀ ਜਿਹੜੇ ਹੈਗੇ ਅਮੀਰ ਬੰਦੇ, ਉਹਨਾਂ ਨੇ ਇੱਕ ਬੋਤਲ 'ਚ ਪੈਕ ਕਰਕੇ ਦੇਤਾ ਤੇ ਸਾਨੂੰ ਮੁੱਲ ਵੇਚ ਰਹੇ ਨੇ। ਹੁਣ ਬਹੁਤ ਸਾਰੇ ਲੋਕਾਂ ਨੂੰ ਲੱਗ ਰਿਹਾ ਹੋਊਗਾ ਕਿ ਜਿਹੜਾ ਇਹ ਪਾਣੀ ਆ, ਆਖਰ ਉਹਨਾਂ ਨੇ ਮਸ਼ੀਨਾਂ ਲਾਈਆਂ, ਬੋਤਲਾਂ ਦਿੱਤੀਆਂ, ਫਿਲਟਰ ਕਰਕੇ ਦਿੱਤਾ। ਪਹਿਲੀ ਗੱਲ ਤਾਂ ਜਿੰਨੀ ਉਹਦੀ ਕੀਮਤ ਲੈ ਰਹੇ ਆ ਸਾਡੇ ਤੋਂ, ਉਨੀ ਉਸ ਪਾਣੀ ਦੀ ਕੀਮਤ ਨਹੀਂ। ਤੇ ਦੂਜੀ ਗੱਲ, ਤੁਹਾਡੇ ਘਰਾਂ ਦੇ ਅੰਦਰ ਵੀ ਤੁਸੀਂ ਫਿਲਟਰ ਲਾਏ ਹੋਏ ਆ। ਤੁਸੀਂ ਇੱਕ ਕੈਂਪਰ ਲਓ, ਉਹਦੇ ਵਿੱਚ ਆਪਣਾ ਜਿਹੜਾ ਫਿਲਟਰ ਕੀਤਾ ਪਾਣੀ ਭਰੋ, ਪਾਣੀ ਭਰ ਕੇ ਤੁਸੀਂ ਜਾਓ ਬਾਹਰ, ਲੋਕਾਂ ਨੂੰ ਵੇਚੋ ਕਿ ਇਹ ਫਿਲਟਰ ਵਾਲਾ ਪਾਣੀ ਆ। ਪਹਿਲੀ ਗੱਲ, ਸਾਡੇ ਲੋਕਾਂ ਦੀ ਮਾਨਸਿਕਤਾ ਹੀ ਇਹਨਾਂ ਵੱਖ-ਵੱਖ ਕੰਪਨੀਆਂ ਨੇ ਕਿਵੇਂ ਤਿਆਰ ਕਰ ਦਿੱਤੀ ਹੈ ਵੀ ਸਾਡੇ ਲੋਕਾਂ ਨੂੰ, ਅਸੀਂ ਜੇਕਰ ਫਿਲਟਰ ਵਾਲੇ ਪਾਣੀ ਦਾ ਕੈਂਪਰ ਭਰ ਕੇ ਅਸੀਂ ਲੋਕਾਂ ਨੂੰ ਕਵਾਂਗੇ ਨਾ ਵੀ ਆਹ ਪਾਣੀ ਸਾਡੇ ਤੋਂ ਲੈ ਲਓ, ਸਾਡੇ ਲੋਕ ਸਾਡੇ ਤੋਂ ਉਹ ਪਾਣੀ ਨਹੀਂ ਲੈਣਗੇ, ਕਿਉਂਕਿ ਕੰਪਨੀਆਂ ਨੇ ਲੋਕਾਂ ਦੇ ਦਿਮਾਗ ਐਵੇਂ ਤਿਆਰ ਕਰ ਦਿੱਤੇ ਆ ਕਿ ਲੋਕਾਂ ਨੂੰ ਲੱਗਦਾ ਹੈ ਕਿ ਇਹ ਪਾਣੀ ਤਾਂ ਸ਼ੁੱਧ ਨਹੀਂ ਤੇ ਆਹ ਸ਼ੁੱਧ ਆ। ਮਤਲਬ ਕੰਪਨੀਆਂ ਨੇ ਲੋਕਾਂ ਨੂੰ ਮਾਨਸਿਕ ਤੌਰ ਤੇ ਹੀ ਇਸ ਤਰੀਕੇ ਤਿਆਰ ਕਰ ਦਿੱਤਾ ਕਿ ਲੋਕਾਂ ਨੂੰ ਜਿਹੜੀ ਕੰਪਨੀਆਂ ਦੁਆਰਾ, ਵੱਖ-ਵੱਖ ਕੰਪਨੀਆਂ ਦੁਆਰਾ, ਵੱਖ-ਵੱਖ ਅਮੀਰ ਬੰਦਿਆਂ ਦੁਆਰਾ ਉਹਨਾਂ ਦੀ ਲੁੱਟ ਕੀਤੀ ਜਾਂਦੀ ਹੈ ਨਾ, ਉਹ ਲੁੱਟ ਤਾਂ ਉਹਨਾਂ ਨੂੰ ਲੱਗਦੀ ਨਹੀਂ ਕਿ ਉਹ ਲੁੱਟ ਆ। ਜਿਹੜੀ ਕੋਈ ਮਾੜੀ ਮੋਟੀ ਲੁੱਟ ਗਰੀਬ ਬੰਦਿਆਂ ਦੁਆਰਾ ਕੀਤੀ ਜਾਂਦੀ ਹੈ ਨਾ, ਉਹ ਬਹੁਤ ਛੋਟੇ ਲੈਵਲ ਦੀ ਲੁੱਟ ਆ ਜਾਂਦੀ ਹੈ। ਮੈਂ ਇਹ ਨਹੀਂ ਕਹਿੰਦੀ ਕਦੇ ਵੀ, ਇਹ ਮੇਰੀ ਗੱਲ ਤੋਂ ਇਹ ਭਾਵ ਨਹੀਂ ਹੈ ਕਿ ਜਿਹੜੀ ਗਰੀਬ ਗੁਰਬਾ ਜਾਂ ਆਮ ਬੰਦਾ ਕਿਸੇ ਦੀ ਕੋਈ ਚੋਰੀ ਕਰਦਾ, ਉਹ ਕਿਸੇ ਨਾਲ ਧੱਕਾ ਕਰਦਾ, ਉਹ ਕਿਸੇ ਦੇ ਗਹਿਣੇ ਗੱਟੇ ਜਾਂ ਹੋਰ ਚੀਜ਼ਾਂ ਲੁੱਟ ਕਰਦਾ, ਇਹ ਸਹੀ ਗੱਲ ਆ, ਉਹ ਵੀ ਗਲਤ ਆ, ਉਹ ਵੀ ਗਲਤ ਆ, ਉਹਦੇ ਤੇ ਵੀ ਸਰਕਾਰਾਂ ਨੂੰ ਰੋਕ ਲਾਉਣੀ ਚਾਹੀਦੀ ਆ। ਪਰ ਜਿਹੜੀ ਲੁੱਟ ਅਮੀਰਾਂ ਦੁਆਰਾ ਲੋਕਾਂ ਦੀ ਕੀਤੀ ਜਾਂਦੀ ਆ, ਜਿਹੜੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਲੁੱਟ ਹੋ ਕਿਵੇਂ ਰਹੀ ਆ, ਜਿਹੜੀ ਲੁੱਟ ਨੂੰ ਉਹ ਲੁੱਟ ਸਮਝਦੇ ਹੀ ਨਹੀਂ, ਉਹ ਲੁੱਟ ਤੇ ਵੀ ਬੋਲਣਾ ਚਾਹੀਦਾ। ਪਰ ਉਹਨਾਂ ਨੇ ਸਾਡੇ ਲੋਕਾਂ ਨੂੰ, ਜਿਵੇਂ ਮੈਂ ਦੱਸ ਹੀ ਰਹੀ ਸੀ ਕਿ ਮਾਨਸਿਕ ਤੌਰ ਤੇ ਹੀ ਐਵੇਂ ਤਿਆਰ ਕੀਤਾ ਹੋਇਆ ਕਿ ਸਾਡੇ ਲੋਕਾਂ ਨੂੰ ਲੱਗਦਾ ਹੀ ਨਹੀਂ। ਉਹ ਬ੍ਰਾਂਡ ਦੇ ਨਾਂ ਤੇ, ਵੱਖ-ਵੱਖ ਕੰਪਨੀਆਂ ਦੇ ਨਾਂ ਤੇ, ਵੱਖ-ਵੱਖ ਟੈਗਾਂ ਦੇ ਨਾਂ ਤੇ ਸਾਡੇ ਲੋਕਾਂ ਦੀ ਲੁੱਟ ਕਰ ਰਹੇ ਆ। ਤਾਂ ਜਿਵੇਂ ਮੈਂ ਪਾਣੀ ਦੀ ਹੀ ਗੱਲ ਕਰ ਰਹੀ ਸੀ ਕਿ ਮਾਨਸਿਕ ਤੌਰ ਤੇ ਸਾਡੇ ਲੋਕਾਂ ਨੂੰ ਇਸ ਤਰੀਕੇ ਤਿਆਰ ਕਰ ਦਿੱਤਾ ਕਿ ਉਹਨਾਂ ਨੂੰ ਲੱਗਦਾ ਕਿ ਆਹ ਫਲਾਨੀ ਫਲਾਨੀ ਕੰਪਨੀ ਦਾ ਜਿਹੜਾ ਪਾਣੀ ਆ, ਉਹ ਪੀਣ ਯੋਗ ਆ, ਤੇ ਜੇਕਰ ਸਾਡਾ ਕੋਈ ਭੈਣ ਭਰਾ ਕੈਂਪਰ ਵਿੱਚ ਪਾਣੀ ਉਹੀ ਫਿਲਟਰ ਭਰ ਕੇ ਵੇਚ ਰਿਹਾ ਤਾਂ ਉਹ ਸਹੀ ਨਹੀਂ ਹੈ। ਮਤਲਬ ਕਿ ਉਹਨਾਂ ਨੇ ਆਪਣੀਆਂ ਚੀਜ਼ਾਂ ਨੂੰ ਵੇਚਣ ਵਾਸਤੇ ਸਾਨੂੰ ਮਾਨਸਿਕ ਤੌਰ ਤੇ ਐਵੇਂ ਤਿਆਰ ਕਰ ਲਿਆ, ਜਿਵੇਂ ਇੱਕ ਲੋਕਾਂ ਨੇ ਜਿਹੜੇ ਹੱਥਾਂ ਨਾਲ ਆਪਣੇ ਕੋਈ ਚੀਜ਼ਾਂ ਬਣਾਈਆਂ ਹੁੰਦੀਆਂ ਆਪਣੇ ਘਰਾਂ ਦੇ ਵਿੱਚ, ਉਹ ਲੋਕਾਂ ਨੂੰ ਸਹੀ ਨਹੀਂ ਲੱਗਦੀਆਂ। ਉਹ ਕਹਿੰਦੇ ਆ, ਇਹ ਤਾਂ ਸਹੀ ਨਹੀਂ। ਜਿਹੜੇ ਬ੍ਰਾਂਡ ਆ, ਵੱਖ-ਵੱਖ ਕੰਪਨੀਆਂ ਦੇ ਟੈਗ ਜਿਨ੍ਹਾਂ ਤੇ ਲੱਗੇ ਆ, ਉਹ ਸਹੀ ਆ। ਜਿਵੇਂ ਸਾਡੇ ਘਰਾਂ ਦੇ ਵਿੱਚ ਕੋਈ ਫੂਡ ਤਿਆਰ ਕੀਤਾ ਜਾਂਦਾ ਹਨਾ, ਕਿਸੇ ਤਰ੍ਹਾਂ ਦੀ ਖੇਤੀ ਕੀਤੀ ਜਾਂਦੀ ਆ, ਅਲੱਗ-ਅਲੱਗ ਸਮਾਨ ਤਿਆਰ ਕੀਤਾ ਜਾਂਦਾ ਖੇਤੀ ਦੇ ਦੁਆਰਾ, ਉਹ ਲੋਕਾਂ ਨੂੰ ਸਹੀ ਨਹੀਂ ਲੱਗਦਾ। ਘਰ ਦਾ ਮੱਖਣ ਵੀ ਹੁਣ ਤਾਂ ਸਹੀ ਲੱਗਣੋਂ ਹਟ ਗਿਆ, ਉਹ ਵੀ ਵੱਖ-ਵੱਖ ਕੰਪਨੀਆਂ ਦਾ ਲੋਕਾਂ ਨੂੰ ਸਹੀ ਲੱਗਦਾ। ਤਾਂ ਜਿਵੇਂ ਇਹ ਸਾਡੀਆਂ ਜਿਹੜੀਆਂ ਘਰੇਲੂ ਚੀਜ਼ਾਂ ਨੇ, ਉਹ ਤਾਂ ਸਸਤੀਆਂ ਹੋ ਗਈਆਂ, ਕੌਡੀਆਂ ਦੇ ਭਾਅ ਜਾਂਦੇ ਆ, ਚਾਹੇ ਉਹ ਦੁੱਧ ਹੋਵੇ, ਚਾਹੇ ਹੋਰ ਚੀਜ਼ਾਂ, ਕਿੰਨੀਆਂ ਚੀਜ਼ਾਂ ਨੇ, ਚਾਹੇ ਪਹਿਨਣ ਵਾਲੀਆਂ ਚੀਜ਼ਾਂ ਹੋਣ, ਚਾਹੇ ਖਾਣ ਵਾਲੀਆਂ, ਉਹ ਤਾਂ ਸਾਰੀਆਂ ਲੋਕਾਂ ਨੂੰ ਐਂ ਲੱਗਦਾ, ਮਾਨਸਿਕ ਤੌਰ ਤੇ ਹੀ ਲੋਕਾਂ ਨੂੰ ਉਹ ਕੰਪਨੀਆਂ ਨੇ ਐਵੇਂ ਤਿਆਰ ਕਰਤਾ ਵੀ ਲੋਕਾਂ ਨੂੰ ਐਂ ਲੱਗਦਾ ਵੀ ਇਹ ਨਹੀਂ ਠੀਕ, ਜਿਹੜੀ ਅਸੀਂ ਕਿਸੇ ਕੰਪਨੀ ਦੀ ਚੀਜ਼ ਲੈਂਦੇ ਆ ਨਾ, ਉਹ ਸਹੀ ਆ। ਅਕਸਰ ਹੀ ਮੈਂ ਆਪਣੇ ਭੈਣਾਂ ਭਰਾਵਾਂ ਜਿਨ੍ਹਾਂ ਨਾਲ ਵੀ ਵਿਚਰਦੀ ਹਾਂ, ਮੈਂ ਅਕਸਰ ਹੀ ਉਹਨਾਂ ਨੂੰ ਗੱਲ ਕਰਦੇ ਦੇਖਿਆ ਕਿ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਵੱਖ-ਵੱਖ ਕੰਪਨੀਆਂ ਦੀਆਂ ਚੀਜ਼ਾਂ ਉਹ ਸਹੀ ਆ। ਤਾਂ ਹਰ ਰੋਜ਼ ਸਾਡੀ ਪਤਾ ਨਹੀਂ ਕਿੰਨੀ ਜ਼ਿਆਦਾ ਲੁੱਟ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਅਮੀਰਾਂ ਦੁਆਰਾ ਹੀ ਕੀਤੀ ਜਾਂਦੀ ਆ, ਪਰ ਸਾਡੀ ਲੁੱਟ ਇਸ ਤਰੀਕੇ ਹੁੰਦੀ ਆ ਕਿ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਲੁੱਟ ਕਿਵੇਂ ਹੋ ਰਹੀ ਆ। ਤੇ ਅੱਜ ਜਦੋਂ ਮੈਂ ਇਹ ਸੋਸ਼ਲ ਮੀਡੀਆ ਤੇ ਰੌਲਾ ਪੈਂਦਾ ਦੇਖਿਆ ਏ ਕਿ ਇੱਕ ਅਮੀਰ ਬੰਦੇ ਦੁਆਰਾ, ਇੱਕ ਕਾਰ ਵਿੱਚ ਸਵਾਰ ਸੀ, ਚਲੋ ਖੈਰ ਉਹ ਤਾਂ ਪਤਾ ਨਹੀਂ ਕਿੰਨਾ ਕੁ ਅਮੀਰ ਹੋਣਾ ਕਿੰਨਾ ਕੁ ਨਹੀਂ, ਵੀ ਉਹਦੇ ਦੁਆਰਾ ਇੱਕ ਗਰੀਬ ਚਾਹ ਵਾਲੇ ਨੂੰ ਲੁੱਟਿਆ ਗਿਆ, ਤਾਂ ਮੈਨੂੰ ਇਹ ਲੱਗਾ ਕਿ ਇਹ ਲੁੱਟ ਕੀ ਗਰੀਬਾਂ ਦੀ ਪਹਿਲੇ ਦਿਨ ਹੋਈ ਆ ਕਿ ਕਿਸੇ ਅਮੀਰ ਨੇ ਪਹਿਲੇ ਦਿਨ ਕਿਸੇ ਗਰੀਬ ਨੂੰ ਲੁੱਟਿਆ? ਇੱਥੇ ਤਾਂ ਅਮੀਰਾਂ ਦੁਆਰਾ ਹਰ ਰੋਜ਼ ਗਰੀਬਾਂ ਦੀ ਲੁੱਟ ਹੁੰਦੀ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿ ਕਿਹੜੇ-ਕਿਹੜੇ ਰੂਪ ਦੇ ਵਿੱਚ ਕਿਵੇਂ-ਕਿਵੇਂ ਸਾਡੀ ਅਮੀਰਾਂ ਦੁਆਰਾ ਲੁੱਟ ਹੋ ਰਹੀ ਆ। ਉਹਨਾਂ ਨੇ ਮਾਨਸਿਕ ਤੌਰ ਤੇ ਹੀ ਉਸ ਜਿਹੜੀ ਲੁੱਟ ਹੋ ਰਹੀ ਆ, ਉਹਨੂੰ ਮਾਨਸਿਕ ਤੌਰ ਤੇ ਹੀ ਸਵੀਕਾਰ ਕਰ ਲਿਆ।
ਕਿ ਇਹ ਤਾਂ ਸਾਡੀ ਲੁੱਟ ਹੋਣੀ ਹੋਣੀ ਹੈ, ਕਿਉਂਕਿ ਉਹ ਤਾਂ ਸਾਨੂੰ ਵੱਖ-ਵੱਖ ਤਰੀਕਿਆਂ ਨਾਲ ਚੀਜ਼ਾਂ ਬਣਾ ਕੇ ਦਿੰਦੇ ਆ, ਪਰ ਉਹਨਾਂ ਚੀਜ਼ਾਂ ਦੀ ਅਸਲ ਕੀਮਤ ਕੀ ਆ ਤੇ ਸਾਡੇ ਤੋਂ ਅਸਲ ਕੀਮਤ ਤੋਂ ਕਿੰਨੇ ਗੁਣਾ ਵੱਧ ਲੈ ਰਹੇ ਆ, ਇਹ ਕਦੇ ਪਤਾ ਕਰਨ ਦੀ ਵੀ ਖੇਚਲ ਨਹੀਂ ਕੀਤੀ। ਪਰ ਜਿੰਨੇ ਕੁ ਲੋਕ ਇਹ ਚੀਜ਼ ਦੱਸਦੇ ਆ, ਉਹਨਾਂ ਨੂੰ ਵੀ ਕੋਈ ਚੰਗੀ ਤਰ੍ਹਾਂ ਸੁਣਨ ਵਾਸਤੇ ਤਿਆਰ ਨਹੀਂ ਉਹਨਾਂ ਦੀ ਗੱਲ। ਉਹਨਾਂ ਨੂੰ ਵੀ ਐਂ ਹੀ ਕਹਿੰਦੇ ਆ ਕਿ ਐਵੇਂ ਮਾਰੀ ਜਾਂਦਾ, ਇਹਨੇ ਤਾਂ ਐਵੇਂ ਹੀ ਗੱਲਾਂ ਕਰਨੀਆਂ ਹੁੰਦੀਆਂ। ਮਤਲਬ ਕਿ ਅਸੀਂ ਜਿਹੜੀ ਸਾਡੀ ਅਮੀਰਾਂ ਦੁਆਰਾ ਲੁੱਟ ਹੋ ਰਹੀ ਆ, ਉਹਦੇ ਤੇ ਕਦੇ ਧਿਆਨ ਹੀ ਨਹੀਂ ਦਿੱਤਾ।